ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਂ, ਕਿਹੜਾ ਪਿੰਡ ਹੈ ਤੇ ਕਿੰਨੀ ਗ੍ਰਾਂਟ ਮਿਲੀ ਤੇ ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੋਗੇ?
ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਸਾਡੇ ਐਮਐਲਏ ਫਤਿਹਜੰਗ ਸਿੰਘ ਬਾਜਵਾ ਸਾਹਿਬ ਤੇ ਸਾਨੂੰ ਚਾਲੀ ਲੱਖ ਦੀ ਗ੍ਰਾਂਟ ਦਿੱਤੀ ਹੈ ਜੀ ਉਹਨਾਂ ਨੇ। ਚੌਦ੍ਹਵੇਂ ਵਿੱਤ ਚੋਂ ਪਹਿਲਾਂ ਵੀ ਸਾਨੂੰ ਕਾਫੀ ਉਹਨਾਂ ਨੇ ਪੈਸੇ ਦਿੱਤੇ ਆ ਔਰ ਅਸੀਂ ਅੱਗੇ ਵੀ ਬਹੁਤ ਸੌ ਪਰਸੈਂਟ ਆਪਣਾ ਕੰਮ ਕਰਵਾਇਆ, ਜਾ ਕੇ ਕੋਈ ਵੀ ਜਾ ਕੇ ਦੇਖ ਸਕਦਾ ਸਾਡੇ ਪਿੰਡ ਦੀ ਬਹੁਤ ਅਸੀਂ ਨੁਹਾਰ ਬਦਲੀ ਹੈ ਔਰ ਹੁਣ ਰਹਿੰਦੀ ਕਸਰ ਇਹਨਾਂ ਪੈਸਿਆਂ ਨਾਲ ਪੂਰੀ ਕਰਾਂਗੇ। ਸਾਡੇ ਪਿੰਡ 'ਚ ਕਾਫੀ ਕੰਮ ਹੋਣ ਵਾਲਾ, ਪੰਜ ਸਾਡੇ ਆਂਗਣਵਾੜੀ ਸੈਂਟਰ ਉਹ ਬਣਾਵਾਂਗੇ, ਗਲੀਆਂ ਨਾਲੀਆਂ ਤਾਂ ਹੈ ਹੀ ਹੈ ਨੇ, ਛੱਪੜ ਅਸੀਂ ਚਾਰ ਜਿਹੜੇ ਆ ਉਹਨਾਂ ਦਾ ਪਾਣੀ ਡਿਵਰਟ ਕਰਤਾ, ਆਪਣਾ ਸੀਚੀਐਲ ਮਾਡਲ ਸ਼ੁਰੂ ਕੀਤਾ, ਸੀਵਰ ਪਾਇਆ ਔਰ ਹੋਰ ਸਾਡੇ ਬੜੇ ਉੱਥੇ ਜਿਹੜੇ ਕੰਮ ਆ, ਧਰਮਸ਼ਾਲਾ ਸਾਡੀਆਂ ਛੇ ਨੇ, ਉਹਨਾਂ ਨੂੰ ਕੋਈ ਨੁਹਾਰ ਬਦਲਾਂਗੇ ਉਹਨਾਂ ਦੀ। ਕਾਫੀ ਜੋ ਵੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੋ ਵੀ ਕੁਛ ਸਾਨੂੰ ਕਹਿਣਗੇ ਉਸ ਮੁਤਾਬਕ ਅਸੀਂ ਵੱਧ ਤੋਂ ਵੱਧ।
ਠੀਕ।
ਅਜੇ ਟੋਟਲ ਕਿੰਨੇ ਚੈੱਕ ਵੰਡੇ ਆ?
ਸਰ, ਕਿੰਨੇ ਪਿੰਡਾਂ ਨੂੰ ਕਿੰਨੀ ਰਕਮ ਵੰਡੀ ਗਈ?
ਇਹ ਸਾਰੇ ਹਲਕੇ ਕਾਦੀਆਂ ਦੇ ਵਿੱਚ ਤੀਹ ਕਰੋੜ ਰੁਪਈਆ ਅਸੀਂ ਸਾਰੇ ਹਲਕੇ ਨੂੰ ਵੰਡਿਆ ਔਰ ਇਹ ਚੌਧਰੀ ਦੇ ਪੰਦਰਵੀਂ ਵਿੱਤ ਕਮਿਸ਼ਨ ਦੇ ਪੈਸੇ ਸੀ। ਇਸ ਤੋਂ ਬਾਅਦ ਸਮਾਰਟ ਵਿਲੇਜ ਸਕੀਮ ਦੇ ਵਿੱਚ ਤਕਰੀਬਨ ਪੱਚੀ ਕਰੋੜ ਰੁਪਈਆ ਸਾਡਾ ਤਿਆਰ ਆ, ਪਰ ਸਿਰਫ ਇਹ ਹੈ ਵੀ ਜਦੋਂ ਇਹ ਪੰਜਾਹ ਪਰਸੈਂਟ ਇਹਦਾ ਕੰਮ ਹੋਏਗਾ ਡਿਵੈਲਪਮੈਂਟ ਦਾ, ਉਸ ਤੋਂ ਬਾਅਦ ਉਹ ਪੱਚੀ ਕਰੋੜ ਰੁਪਈਆ ਹਲਕੇ 'ਚ ਆ ਜਾਏਗਾ। ਤੋ ਇਹ ਪੰਜਾਬ ਸਰਕਾਰ ਦਾ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਹੁਤ ਵੱਡੀ ਗੱਲ ਆ। ਅਸੀਂ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਚੰਗੀ ਸੋਚ, ਸੁਚਾਰੂ ਸੋਚ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੂੰ ਨਾਲ ਲੈ ਕੇ ਤੁਰਦੇ ਆ, ਉਹਦੇ ਵਿੱਚ ਉਹਨਾਂ ਨੇ ਕੋਵਿਡ ਦੇ ਟਾਈਮ ਦੇ ਵਿੱਚ ਪੰਜਾਬ ਨੂੰ ਡਿਵੈਲਪਮੈਂਟ ਦੇ ਪੱਖੋਂ ਨਹੀਂ ਕਿਤੇ ਪਿੱਛੇ ਰਹਿਣ ਦਿੱਤਾ। ਅੱਜ ਜੇ ਮੈਂ ਇਹ ਗੱਲ ਕਹਾਂ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਜੇ ਕੋਈ ਡਿਵੈਲਪਮੈਂਟ ਕੋਈ ਸੂਬਾ ਕਰ ਰਿਹਾ ਤੇ ਉਹ ਪੰਜਾਬ ਦਾ ਸੂਬਾ ਡਿਵੈਲਪਮੈਂਟ ਦੇ ਲੀਹਾਂ ਤੇ ਹੈ।
ਇੱਕ ਜੇ ਡਿਪੋ ਬਾਰੇ ਕਿਹਾ ਜਿਹੜਾ ਆਪਣਾ ਉੱਥੇ।
ਹਾਂ, ਡੀਪੂ ਇੱਦਾਂ ਹੈ ਵੀ ਜਿਹੜੇ ਗਰੀਬ ਸਾਡੇ ਸਾਥੀ ਨੇ, ਅਸੀਂ ਉਹਨਾਂ ਨੂੰ ਰਿਵਾਰਡ ਕਰਨਾ ਚਾਹੁੰਦੇ ਹਾਂ। ਜਿਹੜੇ ਪਿੰਡਾਂ ਦੇ ਵਿੱਚ ਹੁਣ ਨਵੇਂ ਡੀਪੂਆਂ ਨੇ, ਉਹਦੇ ਵਿੱਚ ਅਸੀਂ ਇਹ ਗੱਲ ਕਹੀ ਹੈ ਵੀ ਜਿਹੜੇ ਬੰਦੇ ਪਾਰਟੀ ਚੰਗਾ ਕੰਮ ਕਰਦੇ ਨੇ, ਗਰੀਬ ਨੇ ਔਰ ਜਿਨ੍ਹਾਂ ਨੂੰ ਜ਼ਰੂਰਤ ਹੈ ਕਿਸੇ ਕੰਮ ਦੀ, ਤੇ ਉਹਨਾਂ ਨੂੰ ਡੀਪੂ ਜਿਹੜੇ ਅਲਾਟ ਕੀਤੇ ਜਾਣਗੇ। ਤਕਰੀਬਨ ਸਾਡੇ ਸਾਰੇ ਹਲਕੇ ਦੇ ਵਿੱਚ, ਕਾਦੀਆਂ ਦੇ ਵਿੱਚ ਕੋਈ ਇੱਕ ਸੌ ਬਾਰਾਂ ਡੀਪੂ ਜਿਹੜੇ ਅਲਾਟ ਹੋਣੇ ਨਵੇਂ।
ਸਰ, ਜਿਹੜੇ ਦਿੱਲੀ ਬਾਰਡਰ 'ਚ ਕਿਸਾਨ ਬੈਠੇ ਉਹਨਾਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦਿੱਲੀ ਬਾਰਡਰ ਦੇ ਕਿਸਾਨਾਂ ਨੂੰ ਸਾਡੀ ਦਿਲ ਦੀਆਂ ਜਿਹੜੀਆਂ ਲੜੀਆਂ ਨੇ, ਤਾਂਘਾਂ ਨੇ, ਨਾੜਾਂ ਨੇ, ਉਹਨਾਂ ਨਾਲ ਜੁੜੀਆਂ ਨੇ। ਦੇਖੋ, ਚਾਹੇ ਅਸੀਂ ਬੈਠੇ ਪੰਜਾਬ 'ਚ ਆ, ਸਾਡੇ ਇਲਾਕੇ 'ਚੋਂ, ਸਾਡੇ ਹਲਕੇ 'ਚੋਂ ਲੋਕ ਜਾ ਰਹੇ ਨੇ, ਉਹਨਾਂ ਨਾਲ ਆਪਣਾ ਸਾਥ ਨਿਭਾ ਰਹੇ ਆ ਔਰ ਅਸੀਂ ਕਾਫੀ ਕੰਟਰੀਬਿਊਸ਼ਨ ਕੀਤੀ ਹੈ। ਅਸੀਂ ਆਪਣੀ ਫਾਊਂਡੇਸ਼ਨ ਵੱਲੋਂ, ਜਿਹੜੀ ਸਤਬਚਨ ਫਾਊਂਡੇਸ਼ਨ ਹੈ, ਉਹਨਾਂ ਵੱਲੋਂ ਪਹਿਲੇ ਵੀ ਦਵਾਈਆਂ, ਐਂਬੂਲੈਂਸਿਸ ਭੇਜੀਆਂ ਸੀ। ਹੁਣ ਵੀ ਪਿਛਲੇ ਇੱਕ ਹਫ਼ਤੇ ਤੋਂ ਸਾਡੀ ਐਂਬੂਲੈਂਸਿਸ ਦੇ ਡਾਕਟਰਸ ਉੱਥੇ ਗਏ ਹੋਏ ਨੇ। ਅਸੀਂ ਕਿਸੇ ਉਸ ਚੀਜ਼ ਦਾ ਅਸੀਂ ਫੇਸਬੁੱਕ ਵਗੈਰਾ ਤੇ ਉਹ ਉਹਦੀ ਐਡਵਰਟਾਈਜ਼ਮੈਂਟ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਸਾਡਾ ਇਖਲਾਕੀ ਫਰਜ਼ ਬਣਦਾ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅੱਜ ਜਿਹੜੇ ਸਾਡੇ ਭਰਾ ਕਿਸਾਨ ਉੱਥੇ ਬਾਰਡਰ ਤੇ ਬੈਠੇ ਆ, ਉਹਨਾਂ ਨੂੰ ਇਹ ਪਤਾ ਲੱਗੇ ਵੀ ਜਿਹੜੇ ਪਿੱਛੇ ਬੈਠੇ ਨੇ ਉਹ ਵੀ ਉਹਨਾਂ ਦੇ ਨਾਲ ਪੂਰਾ ਡਟ ਕੇ ਉਹਨਾਂ ਦੇ ਨਾਲ ਨੇ। ਔਰ ਮੈਨੂੰ ਇਹ ਲੱਗਦਾ ਵੀ ਅਗਲੇ ਕੋਈ ਦਿਨਾਂ ਦੇ ਵਿੱਚ ਕਿਸਾਨਾਂ ਦੀ ਜਿਹੜੀਆਂ ਸ਼ਰਤਾਂ ਨੇ ਇਹ ਮੋਦੀ ਜੀ ਮੰਨ ਲੈਣਗੇ, ਮੰਨੀ ਬੈਠੇ ਨੇ। ਹੁਣ ਤੇ ਸਿਰਫ ਉਹਨਾਂ ਨੇ ਟੈਕਨੀਕ ਵੇਖਣੀ ਹੈ ਵੀ ਮੋਦੀ ਉਸ ਚੀਜ਼ ਦਾ ਲਾਹਾ ਲੈ ਸਕੇ। ਕਿਸਾਨਾਂ ਦੀਆਂ ਗੱਲਾਂ ਮੰਨ ਕੇ ਇਹ ਕਹੇ ਆਪਣੇ ਇੱਕ ਦੋ ਵਿੱਚ ਵਾੜੇਗਾ ਬੰਦਾ ਜਿਨ੍ਹਾਂ ਨੂੰ ਇਹ ਸਮਝੇਗਾ ਵੀ ਪੰਜਾਬ ਦੀ ਜਿਹੜੀ ਬਾਈ ਦੀ ਇਲੈਕਸ਼ਨ ਹੈ ਉਹਦਾ ਕੋਈ ਫਾਇਦਾ ਮਿਲ ਸਕੇ, ਪਰ ਫਾਇਦਾ ਨਹੀਂ ਮਿਲਣਾ। ਲੋਕ ਸਾਰੀ ਗੱਲ ਸਮਝਦੇ ਨੇ। ਅੰਦੋਲਨ ਅੰਦੋਲਨਾਂ ਦੇ ਵਿੱਚ ਲੀਡਰਸ਼ਿਪਸ ਪੈਦਾ ਹੁੰਦੀ ਹੈ, ਅੰਦੋਲਨਾਂ ਦੇ ਵਿੱਚ ਇੱਕ ਨਵੀਂ ਸਥਿਤੀ ਦੇਸ਼ ਨੂੰ ਮਿਲਦੀ ਹੈ। ਸੋ ਮੈਂ ਸਮਝਦਾ ਪੰਜਾਬ ਨੂੰ ਜਿਹੜੀ ਅੱਜ ਇਸ ਅੰਦੋਲਨ ਵਿੱਚ ਵਾਧਾ ਹੋਇਆ, ਉਹ ਇਸ ਚੀਜ਼ ਦਾ ਵਾਧਾ ਹੋਇਆ ਵੀ ਪੰਜਾਬ ਦੇ ਜੇ ਇਹ ਉਹ ਅੱਗੇ ਲੱਤ ਡਾਹ ਕੇ ਕੰਮ ਕੀਤਾ ਤੇ ਸਾਰਾ ਹਿੰਦੁਸਤਾਨ ਦੇ ਵਿੱਚ ਇਹ ਗੱਲ ਪਤਾ ਲੱਗੀ ਵੀ ਜਿਹੜੇ ਪੰਜਾਬੀ ਨੇ, ਜਿਹੜੇ ਸਿੱਖ ਨੇ, ਇਹ ਜਿਹੜੇ ਲੋਕ ਨੇ, ਇਹ ਗੁਰੂ ਮਹਾਰਾਜ ਦੀ ਇਹਨਾਂ ਤੇ ਬਹੁਤ ਬਰਕਤ ਹੈ, ਉਹਨਾਂ ਤੇ ਮਿਹਰ ਹੈ। ਔਰ ਜਿੱਥੇ ਵੀ ਪੈਰ ਡਾਂਦੇ ਨੇ ਉੱਥੋਂ ਪੈਰ ਪਿਛਾਂਹ ਨਹੀਂ ਪੁੱਟਦੇ। ਅੱਜ ਮੋਦੀ ਨੂੰ ਸਾਰੇ ਦੁਨੀਆ ਭਰ ਦੇ ਲੋਕਾਂ ਨੂੰ ਜਿਹੜੇ ਵਧਾਈਆਂ ਆ ਰਹੀਆਂ ਨੇ ਸਾਨੂੰ, ਸਾਡੇ ਕਿਸਾਨ ਵੀਰਾਂ ਨੂੰ, ਪੰਜਾਬੀਆਂ ਨੂੰ, ਉਹ ਇਹ ਹੀ ਆ ਰਹੀਆਂ ਨੇ ਵੀ ਇਸ ਕਿਸਮ ਦੇ ਯੋਧੇ, ਇਸ ਕਿਸਮ ਦੇ ਮਰਦੇ ਜ਼ਮਾਨ ਇਹ ਜਿਹੜੇ ਨੇ ਲੋਕੀ ਪੈਦਾ ਨਹੀਂ ਇਹੋ ਜਿਹੇ ਹੋ ਸਕਦੇ। ਜਿਹੜੀ ਗੱਲ ਤੇ ਪੈਰ ਰੱਖ ਲਿਆ ਉਹ ਗੱਲ ਮਨਾ ਕੇ ਹੀ ਰਹਿਣਗੇ। ਕਿਸਾਨਾਂ ਦੀ ਜਿੱਤ ਪੱਕੀ ਹੈ ਔਰ ਇਹ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿਸਾਨ ਆਪਣੇ ਹੱਕਾਂ ਦੀਆਂ ਜਿਹੜੀਆਂ ਸ਼ਰਤਾਂ ਮਨਾ ਕੇ ਉੱਠਣ।
ਸਰ, ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਵੀ ਆਉਣ ਵਾਲੀ, ਲੋਕ ਸਭਾ ਦੀ ਇਲੈਕਸ਼ਨ ਆਉਣ ਵਾਲੀ, ਉਹਦੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ?
ਜੀ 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 ਇਹ ਲੋਕ ਸਭਾ ਦੀ ਤੇ ਇਲੈਕਸ਼ਨ ਬਹੁਤ ਦੂਰ ਹੈ, ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਅਗਲੇ ਮਹੀਨੇ ਆਉਣੀਆਂ ਨੇ।
ਜੀ।
ਫਰਵਰੀ ਦੀ ਤੇਰਾਂ ਤਰੀਕ ਤੋਂ ਪਹਿਲੇ ਪੰਜਾਬ ਸਰਕਾਰ ਨੇ ਫੈਸਲਾ ਲੈ ਲਿਆ ਵੀ ਤੇਰਾਂ ਫਰਵਰੀ ਤੋਂ ਪਹਿਲੇ ਪਹਿਲੇ ਮਿਊਨਿਸਪਲ ਕਮੇਟੀ ਦੀਆਂ ਤੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਕਰਾ ਕੇ ਰਿਜ਼ਲਟ ਆ ਜਾਣਾ ਚਾਹੀਦਾ। ਤੋ ਮੇਰੇ ਖਿਆਲ ਅਗਲੇ ਕੁਝ ਚੰਦ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ ਔਰ ਚੋਣ ਜਾਬਤਾ ਲੱਗ ਜਾਏਗਾ। ਕਾਂਗਰਸ ਦੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਲੋਕਾਂ ਵਿੱਚ ਗੱਲ ਹੈ, ਜਿੱਤ ਹੋਏਗੀ। ਬਾਕੀ ਲੋਕਾਂ ਦਾ ਪਿਆਰ ਹੈ, ਜਿਹੜਾ ਬੰਦਾ ਕੰਮ ਕਰੇਗਾ ਉਹਨੂੰ ਲੋਕਾਂ ਵੋਟਾਂ ਪਾਉਣੀਆਂ ਨੇ। ਇਹ ਵਕਤ ਆ ਗਿਆ, ਲੋਕ ਕੰਮ ਕਰਨ ਵਾਲੇ ਦੇ ਨਾਲ ਖੜਦੇ ਆ, ਚੰਮਾਂ ਨਾਲ ਪਿਆਰ ਨਹੀਂ ਕਰਦੇ, ਕੰਮਾਂ ਨਾਲ ਲੋਕਾਂ ਦਾ ਪਿਆਰ। ਧੰਨਵਾਦ।